ਸਰੀਰਕ ਔਂਕੜਾ ਦੇ ਬਾਵਜੂਦ ਇੱਕ ਦ੍ਰਿੜ ਨਿਸ਼ਚਈ ਅਤੇ ਹੌਸਲੇ ਵਾਲੇ ਵਿਅਕਤੀ ਨੇ ਆਪਣੇ ਹੱਥਾਂ ਦੇ ਨਾਲ ਮਿਹਨਤ ਕਰਕੇ ਰੋਜ਼ੀ ਰੋਟੀ ਕਮਾਉਣ ਦੀ ਖੁਆਇਸ਼ ਜਤਾਈ ਹੈ। ਇਹ ਮਾਮਲਾ ਸਾਹਮਣੇ ਆਉਣ ਉੱਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਉਸ ਦੀ ਹਿੰਮਤ ਦੀ ਖੁੱਲ੍ਹ ਕੇ ਤਾਰੀਫ ਕੀਤੀ। ਡਾਕਟਰ ਬਲਬੀਰ ਸਿੰਘ ਨੇ ਭਰੋਸਾ ਦਿਵਾਇਆ ਹੈ ਕਿ ਉਸ ਵਿਅਕਤੀ ਦੀ ਬੇਨਤੀ ਨੂੰ ਜਲਦੀ ਹੀ ਪੂਰਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਹੌਸਲੇ ਲੋਕਾਂ ਦੇ ਲਈ ਪ੍ਰੇਰਣਾ ਦਾ ਸਰੋਤ ਬਣਦੇ ਨੇ। ਇਹ ਕਦਮ ਸਿਰਫ ਇੱਕ ਵਿਅਕਤੀ ਲਈ ਸਹਾਇਤਾ ਨਹੀਂ, ਸਗੋਂ ਸਾਬਿਤ ਕਰਦਾ ਹੈ ਕਿ ਜੇ ਹਿੰਮਤ ਅਤੇ ਜਜ਼ਬਾ ਹੋਵੇ ਤਾਂ ਕੋਈ ਵੀ ਔਂਕੜ ਜ਼ਿੰਦਗੀ ਦਾ ਰਾਹ ਨਹੀਂ ਰੋਕ ਸਕਦੀ।
ਆਪਣਾ ਹਾਥ ਸੇ ਕੁਛ ਕਰਨਾ ਚਾਹੁੰਦਾ ਹਾਂ ਸਰ। ਮੈਂ ਚਾਹੁੰਦਾ ਹਾਂ ਕਿ ਮੈਂ ਆਪਣਾ ਕੋਈ ਆਪਣਾ ਰੋਜ਼ਗਾਰ ਵਗੈਰਾ ਕਰਾਂ।
ਤੁਸੀਂ ਪੜ੍ਹੇ ਹੋ?
ਹਾਂਜੀ ਹਾਂ, ਮੈਂ ਤਾਂ ਮੈਟ੍ਰਿਕ ਕੀਤੀ ਹੋਈ ਸਰ।
ਮੈਟ੍ਰਿਕ ਕੀਤੀ, ਕੀ ਕਰਨਾ ਚਾਹੁੰਦੇ ਹੋ ਤੁਸੀਂ?
ਜੀ ਮੈਂ ਚਾਹੁੰਦਾ ਹਾਂ ਕਿ ਮੈਨੂੰ ਕੋਈ ਜਗ੍ਹਾ ਵਗੈਰਾ ਲਾਂਚ ਕੀਤੀ ਜਾਵੇ, ਮੈਂ ਉਹਦੇ 'ਤੇ ਆਪਦਾ ਕੰਮ ਕਰ ਕਰ ਸਕਾਂ।
ਕੀ ਕੰਮ ਕਰੋਗੇ?
ਮੈਂ ਸਿਲਾਈ ਦਾ ਵਗੈਰਾ ਮੈਂ ਕਰ ਸਕਦਾ ਜੀ।
ਕਰ ਲੈਂਦੇ ਹੋ?
ਹਾਂਜੀ, ਮੈਂ ਫੈਕਟਰੀ ਵਗੈਰਾ।
ਸਰ, ਪਿੰਡ ਕਿਹੜਾ ਤੁਹਾਡਾ? ਇਹਨਾਂ ਨੂੰ ਕਰਾ ਦਿਓ।
ਜੀ ਮੈਂ
ਹੰਡਰਡ ਪਰਸੈਂਟ ਪਿੰਡ ਕਿਹੜਾ? ਹੰਡਰਡ ਪਰਸੈਂਟ ਕਰਾ ਦੇਣਾ, ਜੇ ਕੋਈ ਟ੍ਰੇਨਿੰਗ ਲੈਣੀ ਉਹ ਵੀ ਦਵਾ ਦਿਓ।
ਠੀਕ ਹੈ ਸਰ। ਨਹੀਂ, ਮੈਨੂੰ ਇੰਨਾ ਹੈ ਕਿ ਮੈਂ ਫੈਕਟਰੀ ਵਗੈਰਾ ਬਣਾਉਣਾ ਚਾਹੁੰਦਾ।
ਟ੍ਰੇਨਿੰਗ ਆਉਂਦੀ ਹੈ ਤੁਹਾਨੂੰ?
ਹਾਂਜੀ
ਹੈਂ, ਤੁਹਾਨੂੰ ਸਿਲਾਈ ਦਾ ਕੰਮ ਆਉਂਦਾ?
ਸਾਰਾ ਆਉਂਦਾ ਜੀ, ਚਾਦਰਾਂ ਵੀ ਆਉਂਦੀਆਂ, ਸਾਰਾ ਕੁਛ ਜੀ।
ਪਿੰਡ ਕਿਹੜਾ ਤੁਹਾਡਾ?
ਮੇਰਾ ਮੱਖੂ ਜੀ।
ਹਾਂ, ਕਰਾ ਕਰਾ ਦਿਓ।
ਮੱਖੂ ਠੀਕ ਹੈ, ਠੀਕ ਹੈ, thank you, thank you sir.
ਅਗਲੀ ਵਾਰੀ ਇਹਨਾਂ ਦੀ ਦੁਕਾਨ ਤੇ ਜਾਵਾਂਗੇ। ਠੀਕ ਹੈ।
ਸਰੀਰਕ ਔਂਕੜਾ ਦੇ ਬਾਵਜੂਦ ਇੱਕ ਦ੍ਰਿੜ ਨਿਸ਼ਚਈ ਅਤੇ ਹੌਸਲੇ ਵਾਲੇ ਵਿਅਕਤੀ ਨੇ ਆਪਣੇ ਹੱਥਾਂ ਦੇ ਨਾਲ ਮਿਹਨਤ ਕਰਕੇ ਰੋਜ਼ੀ ਰੋਟੀ ਕਮਾਉਣ ਦੀ ਖੁਆਇਸ਼ ਜਤਾਈ ਹੈ। ਇਹ ਮਾਮਲਾ ਸਾਹਮਣੇ ਆਉਣ ਉੱਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਉਸ ਦੀ ਹਿੰਮਤ ਦੀ ਖੁੱਲ੍ਹ ਕੇ ਤਾਰੀਫ ਕੀਤੀ। ਡਾਕਟਰ ਬਲਬੀਰ ਸਿੰਘ ਨੇ ਭਰੋਸਾ ਦਿਵਾਇਆ ਹੈ ਕਿ ਉਸ ਵਿਅਕਤੀ ਦੀ ਬੇਨਤੀ ਨੂੰ ਜਲਦੀ ਹੀ ਪੂਰਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਹੌਸਲੇ ਲੋਕਾਂ ਦੇ ਲਈ ਪ੍ਰੇਰਣਾ ਦਾ ਸਰੋਤ ਬਣਦੇ ਨੇ। ਇਹ ਕਦਮ ਸਿਰਫ ਇੱਕ ਵਿਅਕਤੀ ਲਈ ਸਹਾਇਤਾ ਨਹੀਂ, ਸਗੋਂ ਸਾਬਿਤ ਕਰਦਾ ਹੈ ਕਿ ਜੇ ਹਿੰਮਤ ਅਤੇ ਜਜ਼ਬਾ ਹੋਵੇ ਤਾਂ ਕੋਈ ਵੀ ਔਂਕੜ ਜ਼ਿੰਦਗੀ ਦਾ ਰਾਹ ਨਹੀਂ ਰੋਕ ਸਕਦੀ।
ਆਪਣਾ ਹਾਥ ਸੇ ਕੁਛ ਕਰਨਾ ਚਾਹੁੰਦਾ ਹਾਂ ਸਰ। ਮੈਂ ਚਾਹੁੰਦਾ ਹਾਂ ਕਿ ਮੈਂ ਆਪਣਾ ਕੋਈ ਆਪਣਾ ਰੋਜ਼ਗਾਰ ਵਗੈਰਾ ਕਰਾਂ।
ਤੁਸੀਂ ਪੜ੍ਹੇ ਹੋ?
ਹਾਂਜੀ ਹਾਂ, ਮੈਂ ਤਾਂ ਮੈਟ੍ਰਿਕ ਕੀਤੀ ਹੋਈ ਸਰ।
ਮੈਟ੍ਰਿਕ ਕੀਤੀ, ਕੀ ਕਰਨਾ ਚਾਹੁੰਦੇ ਹੋ ਤੁਸੀਂ?
ਜੀ ਮੈਂ ਚਾਹੁੰਦਾ ਹਾਂ ਕਿ ਮੈਨੂੰ ਕੋਈ ਜਗ੍ਹਾ ਵਗੈਰਾ ਲਾਂਚ ਕੀਤੀ ਜਾਵੇ, ਮੈਂ ਉਹਦੇ 'ਤੇ ਆਪਦਾ ਕੰਮ ਕਰ ਕਰ ਸਕਾਂ।
ਕੀ ਕੰਮ ਕਰੋਗੇ?
ਮੈਂ ਸਿਲਾਈ ਦਾ ਵਗੈਰਾ ਮੈਂ ਕਰ ਸਕਦਾ ਜੀ।
ਕਰ ਲੈਂਦੇ ਹੋ?
ਹਾਂਜੀ, ਮੈਂ ਫੈਕਟਰੀ ਵਗੈਰਾ।
ਸਰ, ਪਿੰਡ ਕਿਹੜਾ ਤੁਹਾਡਾ? ਇਹਨਾਂ ਨੂੰ ਕਰਾ ਦਿਓ।
ਜੀ ਮੈਂ
ਹੰਡਰਡ ਪਰਸੈਂਟ ਪਿੰਡ ਕਿਹੜਾ? ਹੰਡਰਡ ਪਰਸੈਂਟ ਕਰਾ ਦੇਣਾ, ਜੇ ਕੋਈ ਟ੍ਰੇਨਿੰਗ ਲੈਣੀ ਉਹ ਵੀ ਦਵਾ ਦਿਓ।
ਠੀਕ ਹੈ ਸਰ। ਨਹੀਂ, ਮੈਨੂੰ ਇੰਨਾ ਹੈ ਕਿ ਮੈਂ ਫੈਕਟਰੀ ਵਗੈਰਾ ਬਣਾਉਣਾ ਚਾਹੁੰਦਾ।
ਟ੍ਰੇਨਿੰਗ ਆਉਂਦੀ ਹੈ ਤੁਹਾਨੂੰ?
ਹਾਂਜੀ
ਹੈਂ, ਤੁਹਾਨੂੰ ਸਿਲਾਈ ਦਾ ਕੰਮ ਆਉਂਦਾ?
ਸਾਰਾ ਆਉਂਦਾ ਜੀ, ਚਾਦਰਾਂ ਵੀ ਆਉਂਦੀਆਂ, ਸਾਰਾ ਕੁਛ ਜੀ।
ਪਿੰਡ ਕਿਹੜਾ ਤੁਹਾਡਾ?
ਮੇਰਾ ਮੱਖੂ ਜੀ।
ਮੱਖੂ ਕਰਾ ਕਰਾ ਦਿਓ।
ਮੱਖੂ ਠੀਕ ਹੈ, ਠੀਕ ਹੈ, thank you, thank you sir.
ਅਗਲੀ ਵਾਰੀ ਇਹਨਾਂ ਦੀ ਦੁਕਾਨ ਤੇ ਜਾਵਾਂਗੇ। ਠੀਕ ਹੈ।
ਆਪਣਾ ਹਾਥ ਸੇ ਕੁਛ ਕਰਨਾ ਚਾਹੁੰਦਾ ਹਾਂ ਸਰ। ਮੈਂ ਚਾਹੁੰਦਾ ਹਾਂ ਕਿ ਮੈਂ ਆਪਣਾ ਕੋਈ ਆਪਣਾ ਰੋਜ਼ਗਾਰ ਵਗੈਰਾ ਕਰਾਂ।
ਹਾਂਜੀ ਹਾਂ, ਮੈਂ ਤਾਂ ਮੈਟ੍ਰਿਕ ਕੀਤੀ ਹੋਈ ਸਰ।
ਮੈਂ ਕੀ ਕੀ ਕਰਨਾ ਚਾਹੁੰਦੇ ਤੁਸੀਂ?
ਜੀ, ਮੈਂ ਚਾਹੁੰਦਾ ਹਾਂ ਕਿ ਮੈਨੂੰ ਕੋਈ ਜਗ੍ਹਾ ਵਗੈਰਾ ਲਾਂਚ ਕੀਤੀ ਜਾਵੇ, ਮੈਂ ਉਹਦੇ 'ਤੇ ਆਪਦਾ ਕੰਮ ਕਰ ਕਰ ਸਕਾਂ।
ਕੀ ਕੰਮ ਕਰੋਗੇ?
ਮੈਂ ਸਿਲਾਈ ਦਾ ਵਗੈਰਾ ਮੈਂ ਕਰ ਸਕਦਾ ਜੀ।
ਕਰ ਲੈਂਦੇ ਹੋ?
ਹਾਂਜੀ, ਮੈਂ ਫੈਕਟਰੀ ਵਗੈਰਾ।
ਸਰ, ਪਿੰਡ ਕਿਹੜਾ ਤੁਹਾਡਾ? ਇਹਨਾਂ ਨੂੰ ਕਰਾ ਦਿਓ।
ਜੀ।
ਹੰਡਰਡ ਪਰਸੈਂਟ ਪਿੰਡ ਕਿਹੜਾ? ਹੰਡਰਡ ਪਰਸੈਂਟ ਕਰਾ ਦੇਣਾ, ਜੇ ਕੋਈ ਟ੍ਰੇਨਿੰਗ ਲੈਣੀ ਉਹ ਵੀ ਦਵਾ ਦਿਓ।
ਠੀਕ ਹੈ ਸਰ। ਨਹੀਂ, ਮੈਨੂੰ ਇੰਨਾ ਹੈ ਕਿ ਮੈਂ ਫੈਕਟਰੀ ਵਗੈਰਾ ਬਣਾਉਣਾ ਚਾਹੁੰਦਾ।
ਟੇਲਰਿੰਗ ਆਉਂਦੀ ਹੈ ਤੁਹਾਨੂੰ?
ਹਾਂਜੀ ਸਰ, ਸਾਰਾ ਆਉਂਦਾ ਜੀ, ਚਾਦਰਾਂ ਵੀ ਆਉਂਦੀਆਂ, ਸਾਰਾ ਕੁਛ।
ਹੈਂ, ਤੁਹਾਨੂੰ ਸਿਲਾਈ ਦਾ ਕੰਮ ਆਉਂਦਾ? ਪਿੰਡ ਕਿਹੜਾ ਤੁਹਾਡਾ?
ਜੀ, ਮੇਰਾ ਮੱਖੂ ਹੈ।
ਮੱਖੂ।
ਜੀ, ਮੱਖੂ।
ਕਰਾ ਦਿਓ, ਕਰਾ ਦਿਓ।
ਠੀਕ ਹੈ, ਠੀਕ ਹੈ।
ਅਗਲੀ ਵਾਰੀ ਇਹਨਾਂ ਦੀ ਦੁਕਾਨ ਤੇ ਜਾਵਾਂਗੇ। ਠੀਕ ਹੈ।
Thank you, thank you sir.